ਇੰਡੀਆ ਦੀ ਜਿਹੜੀ ਵੀਰ ਜੀ ਮਿਲਟਰੀ ਹੈ ਨਾ, ਇਹ ਸਿਰਫ ਹਵਾ ਦੇ ਵਿੱਚ ਖੜੀ ਹੋਈ ਆ, ਉਹਦੇ ਅੰਦਰ ਕੁਝ ਵੀ ਨਹੀਂ ਹੈਗਾ। ਹਾਂਜੀ, ਤੁਸੀਂ ਦੇਖੋ, ਜਿਹੜਾ ਹੁਣ ਰਸ਼ੀਅਨ ਯੂਕਰੇਨ ਦਾ ਜਿਹੜੀ ਲੜਾਈ ਚੱਲ ਰਹੀ ਹੈ ਨਾ, ਉਹ ਹਾਲੇ ਤੱਕ ਵੀ ਚੱਲ ਰਹੀ ਹੈ, ਉਹ ਖਤਮ ਨਹੀਂ ਹੋਈ। ਉਹਦੇ ਵਿੱਚ ਜਿਹੜਾ ਇੰਡੀਆ ਦਾ ਮਾਈ ਬਾਪ ਆ ਰਸ਼ੀਆ, ਉਹਨੇ ਔਨ ਐਵਰੇਜ 1300 ਤੋਂ ਲੈ ਕੇ 1500 casualty on average every day ਲਈ ਹੈ। ਮਤਲਬ 1300 ਤੋਂ 1500 ਬੰਦਾ ਰੋਜ਼ ਦਾ ਮਰਿਆ ਆ। ਅੱਛਾ, ਉਹਦੇ ਵਿੱਚ ਕੀ ਹੈ, ਜਿਹੜਾ ਉਹਦਾ ਪੀਕ ਸੀਗਾ, ਪੀਕ ਮਤਲਬ ਵਿੰਟਰ ਤੋਂ ਪਹਿਲਾਂ ਜੂਨ 2024 ਦੇ ਵਿੱਚ ਮੈਕਸਿਮਮ ਕੈਜੂਅਲਟੀ ਰੇਟ ਉਹਦਾ 2000 ਸੋਲਜਰ ਉਹਦੇ ਇੱਕ ਦਿਨ ਚ ਮਰਿਆ। ਇਸ ਲੜਾਈ ਦੇ ਵਿੱਚ ਹੁਣ ਤੱਕ ਰਸ਼ੀਆ ਦੇ 3 ਲੱਖ ਬੰਦਾ ਡੈੱਡ ਜਾਂ ਕ੍ਰਿਟੀਕਲੀ ਵੂੰਡਡ, ਮਤਲਬ ਜਿਹੜਾ ਟੋਟਲ ਨਕਾਰਾਤਮਕ ਹੋ ਚੁੱਕਿਆ ਆ, 3 ਲੱਖ ਬੰਦਾ ਖਤਮ ਹੋ ਗਿਆ ਹੈ।
ਹੂੰ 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 ਹੂੰ
ਇੰਡੀਆ ਦੀ ਜੇ ਤੁਸੀਂ ਇੰਡੀਆ ਨੂੰ ਦੇਖੋ ਤੇ ਇੰਡੀਆ ਦੀ ਜਿਹੜੀ ਲਾਸਟ ਲੜਾਈ ਹੋਈ ਸੀਗੀ, ਫੁੱਲ ਫਲੈਜਡ ਵਾਰ ਜਿਹਨੂੰ ਕਹਿੰਦੇ ਆਪਾਂ, ਪੂਰੀ ਲੜਾਈ, ਉਹ ਕਾਰਗਿਲ ਦੀ ਲੜਾਈ ਸੀ, ਜਿਹਦੇ ਵਿੱਚ ਤੱਕ ਇਹਨਾਂ ਦੇ ਤਾਂ ਤੱਪੜ ਰੋਡੇ 565 ਬੰਦੇ ਮਰੇ ਬਸ, ਇਹਨਾਂ ਦੀ ਤਰਾਹੀ ਤਰਾਹੀ ਹੋ ਗਈ।
ਹਾਂ ਬਿਲਕੁਲ।
ਇਹਨਾਂ ਦੇ 565 ਕਿ 570 ਬੰਦੇ ਇਹਨਾਂ ਦੇ ਟੋਟਲ ਮਰੇ ਉਸ ਵਾਰ ਦੇ ਵਿੱਚ। ਉਹ ਵੀ ਪੂਰੀ ਲੜਾਈ ਨਹੀਂ ਸੀ, ਪਾਕਿਸਤਾਨੀ ਤਾਂ ਖੁੱਲ ਕੇ ਆਏ ਨਹੀਂ ਸਾਹਮਣੇ, ਉਹਨਾਂ ਨੇ ਤਾਂ ਆਪਣੇ ਭੇਸ ਬਦਲ ਕੇ ਬੰਦੇ ਭੇਜੇ ਸੀਗੇ।
15 ਦਿਨ ਹੀ ਚੱਲੀ ਸੀ ਸਿਰਫ ਉਹ ਲੜਾਈ, 15 ਦਿਨਾਂ 'ਚ ਇਹਨਾਂ ਦੇ ਭਾਂਡੇ ਵਿਕ ਗਏ ਸੀ।
ਭਾਂਡੇ ਇਹਨਾਂ ਦੇ ਵਿਕ ਗਏ ਸੀ। ਦੇਖੋ ਜੀ, ਜਿਹੜੀ ਇਹਨਾਂ ਦੀ ਏਅਰ ਫੋਰਸ ਆ, ਇਹ ਆਪ ਦੀ ਇਹਨਾਂ ਦੀ ਗਵਰਨਮੈਂਟ ਸਰਕਾਰ ਕਹਿੰਦੀ ਹੈ ਵੀ ਜੀ ਅਸੀਂ 42 ਸਕੁਆਡਰਨ ਆ, ਲੇਕਿਨ ਜਿਹੜੇ ਇਹਨਾਂ ਦੇ ਡਿਫੈਂਸ ਤੇ ਜਿਹੜੇ ਉਹ ਸਪੈਸ਼ਲਿਸਟ ਬੈਠੇ ਨੇ, ਜਿਹੜੇ ਉਹ ਬ੍ਰਹਮ ਚਲਾਨੀ ਵਰਗੇ, ਉਹ ਕਹਿੰਦੇ ਔਨ 31 ਹੈ ਜੀ ਸਾਡੇ ਕੋਲ ਡਿਕਲੇਅਰ ਕਰੇ, ਲੇਕਿਨ ਔਨ ਗਰਾਊਂਡ ਉਹ 10 ਹੀ ਆ ਜੀ, ਕਿਉਂਕਿ ਹਰੇਕ ਮਹੀਨੇ ਇੱਕ ਸਿੱਟਦੇ ਆ। ਇਹ ਕਦੀ ਇਹਨਾਂ ਨੇ ਸਕਰੀਨ ਸਿੱਟ ਲਿਆ, ਕਦੀ ਮਿਰਾਜ ਸਿੱਟ ਲਿਆ, ਇਹਨਾਂ ਨੇ ਹੁਣੇ ਇੱਕ ਪਿੱਛੇ ਜਿਹੇ ਰਫੇਲ ਵੀ ਸਿੱਟਿਆ ਆ, ਉਹ ਜਿਹੜਾ ਇਹਨਾਂ ਨੇ ਲਿਆ ਸੀਗਾ ਜੀ ਫਰਾਂਸ ਤੋਂ, ਇਹਨਾਂ ਨੇ ਉਹ ਵੀ ਸਿੱਟ ਲਿਆ। ਅੱਛਾ, ਜਿਹੜੀ ਇਹਨਾਂ ਦੀ ਨੇਵੀ ਆ, ਨੇਵੀ ਇਹਨਾਂ ਦੀ ਜਾਂ ਤਾਂ ਉਹ ਅੱਗ ਲੱਗ ਜੂਗੀ ਉਹਦੇ ਵਿੱਚ, ਤਾਂ ਉਹ ਡੁੱਬ ਕੇ ਉੱਥੇ ਡੌਕ ਤੇ ਡੁੱਬ ਜਾਂਦੀ ਹੈ ਥੱਲੇ ਫਲੱਡ ਫਲੱਡਿੰਗ ਕਰਕੇ, ਜਾਂ ਉਹਦੇ ਵਿੱਚ ਜੀ ਕੋਈ ਐਕਸਪਲੋਜਨ ਹੋ ਗਿਆ। ਇਹਨਾਂ ਦੀ ਜਿਹੜੀ ਬੰਦੇ ਹੈਗੇ ਨੇ ਉਹ ਬਹੁਤ ਅਨਸਕਿਲਡ ਆ, ਉਹ ਅਨਪੜ੍ਹ ਬੰਦੇ ਆ, ਟ੍ਰੇਨਡ ਨਹੀਂ ਹੈਗੇ ਪ੍ਰੋਪਰਲੀ, ਉਹਨਾਂ ਨੂੰ ਕੋਈ ਰਿਪੇਅਰ ਆਉਂਦੀ ਨਹੀਂ, ਟੈਕਨੋਲੋਜੀ ਟ੍ਰਾਂਸਫਰ, ਟੈਕਨੋਲੋਜੀ ਜ਼ੀਰੋ ਆ। ਜਿੱਥੋਂ ਦੂਸਰੀ ਕੰਟਰੀ ਤੋਂ ਸਮਾਨ ਲੈਂਦੇ ਹੈਗੇ ਨੇ, ਇਹ ਕਹਿੰਦੇ ਸਾਨੂੰ ਟੈਕਨੋਲੋਜੀ ਟ੍ਰਾਂਸਫਰ ਕਰੋ, ਕੋਈ ਇਹਨਾਂ ਨੂੰ ਵੈਸਟਰਨ ਕੰਟਰੀ ਟੈਕਨੋਲੋਜੀ ਦੇ ਕੇ ਰਾਜੀ ਨਹੀਂ। ਈਵਨ ਇਹਨਾਂ ਨੂੰ ਰਸ਼ੀਆ ਵੀ ਸਪੇਅਰ ਪਾਰਟ ਦੇ ਕੇ ਰਾਜੀ ਨਹੀਂ ਹੈਗਾ ਜੀ ਟਾਈਮ ਤੇ। ਇਹਨਾਂ ਨੂੰ ਸਪੇਅਰ ਪਾਰਟ ਵਾਸਤੇ ਬਹੁਤ ਜ਼ਿਆਦਾ ਇਹਨਾਂ ਨੂੰ ਤੰਗ ਕਰਦੇ ਆ।
ਹੂੰ ਹੂੰ
ਜਿਹੜੀ ਇਹਨਾਂ ਦੀ ਫੌਜ ਵੀ ਆ, ਜਿਹੜੀ ਤੁਸੀਂ ਇਹਨੂੰ ਦੇਖੋ, ਇਹਨਾਂ ਦੀ ਫੌਜ ਵੀ ਆ, ਇਹਨਾਂ ਨੇ ਅੱਜ ਤੱਕ ਕੋਈ ਫੁੱਲ ਫਲੈਜ ਵਾਰ ਨਹੀਂ ਲੜੀ ਹੈਗੀ। ਜਿਹੜੀ ਲਾਸਟ ਲੜੀ ਸੀ ਕਾਰਗਿਲ, ਅੱਜ ਤੋਂ ਹੁਣ ਤੱਕ ਜੋ ਵੀ ਇਹਨਾਂ ਦੀ ਆਰਮੀ ਕਾਰਵਾਈ ਕਰਦੀ ਆ ਨਾ ਔਨ ਗਰਾਊਂਡ, ਉਹ counter-insurgency ਕਰਦੀ ਹੈ ਜਾਂ ਕਾਊਂਟਰ ਟੈਰਰਿਜ਼ਮ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਾਂ ਉਧਰ ਨਾਗਾਲੈਂਡ ਦੇ ਵਿੱਚ ਉਹ ਆ ਗਏ ਜੀ, ਉਹ ਆ ਗਏ ਜੀ, ਇਹ ਆ ਗਏ ਜੀ। ਇਹ ਕਿਸੇ ਪੂਰੀ ਇਹ ਸਿਵਲੀਅਨ ਬੰਦਿਆਂ ਦੇ ਨਾਲ ਲੜ ਰਹੇ ਆ, ਇਹ ਕਿਸੇ ਆਪੋਜ਼ਿਟ ਆਰਮੀ ਦੇ, ਪ੍ਰੋਫੈਸ਼ਨਲ ਆਰਮੀ ਦੇ ਨਾਲ ਨਹੀਂ ਲੜ ਰਹੇ।
ਇਹ ਪੁਆਇੰਟ ਹੈ ਜੀ ਤੁਹਾਡਾ ਇਹ ਪੁਆਇੰਟ ਬੜਾ ਜ਼ਬਰਦਸਤ ਹੈ। ਇਹ ਜ਼ਾਹਰਾ ਤੌਰ ਦੇ ਉੱਤੇ ਆਹਮੋ ਸਾਹਮਣੇ ਲੜਾਈ ਨਹੀਂ ਲੜ ਸਕਦੇ, ਇਹ ਸਿਰਫ ਤੇ ਸਿਰਫ ਕਾਊਂਟਰ।